ਕੁਸ਼ਟ ਬਾਤ ਤੇ ਭਈ ਛਿਦਰੀ, ਸਿੱਧੀ ਹੋ ਗਈ ਹੈ। ਮੋਇ ਕਿਰਪਨ ਕੋ ਕੋ ਨ ਜਾਣੇ, ਸਗਲ ਭਵਨ ਪ੍ਰਗਟਈ। ਪਾਤਸ਼ਾਹ ਕਹਿੰਦੇ ਨੇ ਜਿਲੇ ਉਹ kirpa ਕਰ ਦਿੰਦਾ ਹੈ ਤੇ ਸਾਰੇ ਭਵਨਾਂ 'ਚ ਹੀ ਉਹਨੂੰ ਪ੍ਰਗਟ ਕਰ ਦਿੰਦਾ ਹੈ। ਸਗਲ ਸੰਗ ਬੈਠਣੋ ਕੋਈ ਨਾ ਪਾਵੇ, ਉਹ ਸੀ ਕਿ ਜਿਹੜਾ ਮੇਰੇ ਲਾਗੇ ਕੋਈ ਵੀ ਨਹੀਂ ਸੀ ਬੈਠ ਕੇ ਰਾਜੀ। ਸੰਗ ਬੈਠਣੋ ਕਉ ਨਾ ਪਾਵੇ, ਹੁਣ ਸਗਲ ਚਰਨ ਸੇਵਈ। ਤੇ ਹੁਣ ਹਰ ਇੱਕ ਕਹਿੰਦਾ ਕਿ ਇਹਨਾਂ ਦੇ ਚਰਨੀ ਘੁੱਟ ਲਈਏ ਘੜੀ, ਇਹਨਾਂ ਦੇ ਚਰਨੀ ਲੱਗ ਜਾਈਏ। ਇਹ ਪਾਤਸ਼ਾਹ ਦੀ kirpa, ਆਢ ਆਢ ਕੋ ਫਿਰਤ ਢੂੰਡਤੇ, ਮਨ ਸਗਲ ਤ੍ਰਿਸ਼ਨ ਬੁਝ ਗਈ। ਪਾਤਸ਼ਾਹ ਕਹਿੰਦੇ ਇੱਕ ਟਾਈਮ ਉਹ ਸੀ ਜਿੱਲੇ ਕੌਡੀ ਕੌਡੀ ਨੂੰ ਵੀ ਬੰਦਾ ਲੱਭਦਾ ਹੈ, ਹੈ ਨਾ ਜੀ? ਤੇ ਇੱਕ ਟਾਈਮ ਉਹ ਆ ਜਾਂਦਾ ਹੈ ਕਿ ਮਨ ਦੀ ਸਾਰੀ ਤ੍ਰਿਸ਼ਨਾ ਹੀ ਖਤਮ ਹੋ ਜਾਂਦੀ ਹੈ। ਇੱਕ ਸ਼ੁਰੂ 'ਚ ਇਹੋ ਜਿਹੀਆਂ ਗੱਲਾਂ ਇਸ ਰਸਤੇ ਦੇ ਵਿੱਚ ਵੀ ਹੁੰਦੀਆਂ ਨੇ ਵੀ ਕੀ ਹੈ, ਮੈਨੂੰ ਆਹ ਵੀ ਸ਼ਬਦ ਕਿਤੇ ਕੱਢਣਾ ਆ ਜਾਵੇ, ਆਹ ਵੀ ਸ਼ਬਦ ਆ ਜੇ, ਆਹ ਮੈਨੂੰ ਕੰਠ ਹੋ ਜੇ, ਇਹਦੀ ਮੈਂ ਕਥਾ ਕਰ ਲਵਾਂ। ਇਹੋ ਜਿਹੇ ਵਿਚਾਰ ਬੜੇ ਆਉਂਦੇ ਨੇ। ਇੱਕ ਸਮਾਂ ਆ ਜਾਂਦਾ ਹੈ ਕਿ ਸਾਰੀ ਦੀ ਸਾਰੀ ਤ੍ਰਿਸ਼ਨਾ ਬੁਝ ਜਾਂਦੀ ਹੈ। 24 ਘੰਟੇ ਕੋਈ ਨਹੀਂ, ਬਸ ਜਿਉਂ ਬੁਲਾਵੇ ਤਿਉਂ ਬੋਲਾਂ, ਸੁਆਮੀ ਜੈ ਭੇਜੇ ਤੈ ਜਾਵਾਂ, ਸਭ ਨਗਰੀ ਮੈਂ ਏਕੋ ਰਾਜਾ ਸਭੇ ਪਵਿੱਤ ਹੈ। ਇੱਛਾ ਕੋਈ ਨਹੀਂ ਰਹਿ ਗਈ ਮਨ ਦੇ ਵਿੱਚ। ਕੀ ਹੈ? ਇੱਛਾ ਕੋਈ ਨਹੀਂ ਹੈ। ਜਾ ਕੇ ਚੁੱਪਚਾਪ ਬਹਿ ਜਾਣਾ, ਜਿਹੋ ਜਿਹਾ ਉਹ ਬੁਲਾ ਦੇਗਾ ਉਹੀ ਚੰਗਾ ਹੈ, ਬਸ ਇਹੋ ਜਿਹਾ ਮਨ ਹੋ ਜਾਂਦਾ ਹੈ। ਇਸ ਕਰਕੇ ਪਾਤਸ਼ਾਹ ਜੀਆਂ ਦੇ ਸ਼ਬਦ ਇਹੋ ਜਿਹੇ ਬਹੁਤ ਆਉਂਦੇ, ਤੂੰ ਸੁਲਤਾਨ ਕਹਾਉ ਮੀਆਂ, ਤੇਰੀ ਕਵਣ ਬਜਡਾਈ, ਜੋ ਤੂੰ ਦੇ ਸੋ ਕਹਾ ਸੁਆਮੀ, ਮੈਂ ਮੂਰਖ ਕਹਿਣ ਨਾ ਜਾਈ। ਮੇਰੀ ਜਿਹੜੀ ਕਲਪਨਾ ਮੈਂ ਸੋਚ ਕੇ ਕੁਝ ਵੀ ਕਰਨਾ ਹੈ, ਇਹਦੇ ਤੋਂ ਮੈਨੂੰ ਬਚਾ ਲਓ ਸੱਚੇ ਪਾਤਸ਼ਾਹ। ਜੋ ਤੁਹਾਡੇ ਬੋਲ ਤੁਸੀਂ ਕਿਸ ਤਰ੍ਹਾਂ ਕਰਾਉਣੇ ਨੇ ਉਸ ਤਰ੍ਹਾਂ ਦੇ ਨਾਲ ਕਰਾਓ। ਇਸ ਤਰ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਸਮਝਾਉਂਦੇ ਨੇ, kirpa ਕਰਦੇ ਨੇ, ਮਿਹਰ ਕਰਦੇ ਨੇ ਕਿ ਸਾਰੀ ਜਗ੍ਹਾ ਆਦਰ ਮਾਣ ਹੁੰਦਾ ਹੈ, ਸਤਿਕਾਰ ਹੁੰਦਾ ਹੈ, ਜੇ ਤੁਸੀਂ ਨਾਮ ਜਪੋਗੇ, ਬਾਣੀ ਪੜ੍ਹੋਗੇ। ਹਾਂਜੀ।